ਵੀ ਇਹ ਮਾੜੀ ਮੋਟੀ ਸੜਕ ਨਹੀਂ ਹੈਗੀ, ਇਹ ਵਾਲੀ ਸੜਕ ਹੈਗੀ ਆ ਜੀ ਘੱਟੋ ਘੱਟ 13,000 ਕਿਲੋਮੀਟਰ ਦੇ ਨੇੜੇ ਤੇੜੇ ਲੰਬੀ, 13,000 ਕਿਲੋਮੀਟਰ। ਇਹ ਸ਼ੁਰੂ ਪਤਾ ਕਿੱਥੋਂ ਹੁੰਦੀ ਆ ਆਹ ਵਾਲੀ ਸੜਕ? ਈਰਾਨ ਤੋਂ ਸ਼ੁਰੂ ਹੁੰਦੀ ਆ, ਹਨਾ। ਇੰਡੀਆ ਦੀ ਸਭ ਤੋਂ ਪਹਿਲੀ ਗ੍ਰੈਜੂਏਟ ਹੋਣ ਵਾਲੀ ਕੁੜੀ ਵੀ ਕਲਕੱਤੇ ਦੀ ਆ। ਇੰਡੀਆ ਦਾ ਸਭ ਤੋਂ ਉੱਚਾ ਰੇਲਵੇ ਸਟੇਸ਼ਨ ਵੀ ਵੈਸਟ ਬੰਗਾਲ ਦੇ ਵਿੱਚ ਆ। ਇੰਡੀਆ ਦਾ ਸਭ ਤੋਂ ਜ਼ਿਆਦਾ ਬਿਜ਼ੀ ਰਹਿਣ ਵਾਲਾ ਰੇਲਵੇ ਸਟੇਸ਼ਨ ਵੀ ਵੈਸਟ ਬੰਗਾਲ ਦੇ ਵਿੱਚ ਆ। ਇੰਡੀਆ ਦੇ ਵਿੱਚ ਸਭ ਤੋਂ ਪਹਿਲਾਂ ਜਿਹਨੂੰ ਨੋਬਲ ਪ੍ਰਾਈਜ਼ ਮਿਲਿਆ, ਉਹ ਵੀ ਵੈਸਟ
ਬਣ ਗਿਆ ਤੇ ਵੈਸਟ ਬੰਗਾਲ ਕੱਲਾ ਰਹਿ ਗਿਆ ਤੇ ਇਹਨੂੰ ਹੁਣ ਤੱਕ ਵੈਸਟ ਬੰਗਾਲ ਹੀ ਕਹੀ ਜਾਂਦੇ ਆ। ਕਿਸੇ ਵੀ ਪਾਸਿਓਂ ਇਹਨੂੰ ਆਪਾਂ ਵੈਸਟ ਬੰਗਾਲ ਨਹੀਂ ਕਹਿ ਸਕਦੇ, ਪਰ ਇਹ ਪੁਰਾਣਾ ਅੰਗਰੇਜ਼ਾਂ ਵੇਲੇ ਦਾ ਨਾਮ ਦਿੱਤਾ ਹੋਇਆ। अब बताओ, बंगाली में अगर किसी को बोलना कि कैसे हो, तो उसको क्या बोलते हैं?
ভালো আছেন।
ভালো আছেন, भी अच्छे हो। अगला क्या बोलेगा? दूसरा बंदा क्या बोलेगा? भी हाँ, ভালো আছেন।
ভালো আছেন।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਵੈਸਟ ਬੰਗਾਲ ਸੀਰੀਜ਼ ਆਪਣੀ ਚੱਲ ਰਹੀ ਹੈ, ਐਪੀਸੋਡ ਨੰਬਰ 3। ਇਸ ਟਾਈਮ ਅਸੀਂ ਬੈਠੇ ਹਾਂ ਜੀ, ਜਗ੍ਹਾ ਦਾ ਨਾਮ ਆ ਫਾਲਾਕਾਤਾ। ਜਿਵੇਂ ਕੋਲਕਾਤਾ ਹੈਗਾ ਨਾ, ਐਵੇਂ ਇਹ ਜਗ੍ਹਾ ਦੇ ਪਿੱਛੇ, ਫਾਲਾ ਦੇ ਪਿੱਛੇ ਕਾਤਾ ਲੱਗਦਾ, ਫਾਲਾਕਾਤਾ। ਜਿਵੇਂ ਆਪਣੇ ਵਾਲੇ ਪਾਸੇ ਚੱਲਦਾ ਹੁੰਦਾ, ਪੁਰ ਚੱਲਦੇ ਨੇ ਆਪਣੇ ਵਾਲੇ ਪਾਸੇ, ਹਨਾ, ਫਤਿਹਪੁਰ, ਗੁਰਦਾਸਪੁਰ, ਐਵੇਂ। ਰਾਹ ਦੇ ਵਿੱਚ ਇੱਕ ਢਾਬਾ ਸੀ। ਇੱਧਰਲੇ ਪਾਸੇ ਖਾਣ ਪੀਣ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਜਿਵੇਂ ਜਿਵੇਂ ਆਪਾਂ ਸਾਊਥ ਵਾਲੇ ਪਾਸੇ ਨੂੰ ਜਾਈ ਜਾਵਾਂਗੇ, ਆਪਣੀ ਰੋਟੀ ਵਾਲੀ ਟੈਨਸ਼ਨ ਜਾਂ ਵੈਜ ਵਾਲੀ ਟੈਨਸ਼ਨ ਖਤਮ ਹੁੰਦੀ ਜਾਊਗੀ। ਪੂਰੇ ਇੰਡੀਆ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਔਖਾ ਸਰਵਾਈਵ ਕਰਨਾ, ਉਹ ਨਾਰਥ ਈਸਟ ਵਾਲੇ ਪਾਸੇ ਆ। ਉਹ ਸਾਡੇ ਵਰਗੇ ਬੰਦੇ ਜਿਹੜੇ ਮਤਲਬ ਮੀਟ ਮਾਸ ਨਹੀਂ ਖਾਂਦੇ। ਜਿਹੜੇ ਖਾਂਦੇ ਨੇ, ਉਧਰਲੇ ਪਾਸੇ ਖੁੱਲ੍ਹਾ ਹੀ ਆ ਕੰਮ, ਫਿਰ ਸਸਤਾ ਹੀ ਬਹੁਤ ਇਹੋ ਜਿਹਾ ਕੁਛ। ਰੋਟੀ ਬਹੁਤ ਮਹਿੰਗੀ ਮਿਲਦੀ ਹੈ ਉਧਰ, ਪਿਓਰ ਵੈਜੀਟੇਰੀਅਨ। ਇੱਧਰਲੇ ਪਾਸੇ ਕੋਈ ਦਿੱਕਤ ਨਹੀਂ ਹੈਗੀ। ਆਪਣਾ ਦਾਲ ਤੜਕਾ ਲਵਾਇਆ ਨਾਲ, ਆਹ ਰੋਟੀਆਂ ਨੇ ਤਵੇ ਵਾਲੀਆਂ, ਛਕਦੇ ਆ, ਫਿਰ ਗਾਂਹ ਦੀ ਅਪਡੇਟ ਦਿੰਦੇ ਆ। ਹੌਲੀ ਹੌਲੀ ਆਪਾਂ ਕਲਕੱਤੇ ਵਾਲੇ ਪਾਸੇ ਨੂੰ ਵਧ ਰਹੇ ਆ। ਜਲਪਾਈਗੁੜੀ ਹੋ ਗਿਆ, ਸਿਲੀਗੁੜੀ ਹੋ ਗਿਆ, ਇਹਦੇ ਆਪਾਂ ਬਾਹਰੋਂ ਬਾਹਰ ਜਾਵਾਂਗੇ। ਪ੍ਰਸ਼ਾਦਾ ਛਕ ਕੇ ਤੁਹਾਨੂੰ ਮੈਂ ਅਪਡੇਟ ਦਿੰਨਾ ਫਿਰ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਫੇਸਬੁੱਕ ਤੇ ਵੀ ਇਹ ਵੀਡੀਓ ਆਊਗੀ, ਫੇਸਬੁੱਕ ਵਾਲਾ ਪੇਜ ਵੀ ਜਾ ਕੇ Sikh Traveller ਸਰਚ ਮਾਰ ਕੇ ਫੋਲੋ ਕਰ ਲਓ ਜੀ। ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ ਆਪਾਂ ਚੱਲ ਪਏ ਆ। ਇਹ ਹੈਗਾ ਜੀ ਨੈਸ਼ਨਲ ਹਾਈਵੇ 27, ਵੱਡਾ ਹਾਈਵੇ ਆ। ਇੱਥੇ ਯਾਰ ਟਰੱਕਾਂ ਵਾਲੇ ਢਾਬੇ ਬਹੁਤ ਹੁੰਦੇ ਨੇ ਮੇਨ ਰੋਡ ਤੇ। ਰੋਟੀ ਪਾਣੀ ਦੀ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ, ਨਾਲੇ ਸਸਤੇ ਹੁੰਦੇ ਨੇ, ਕੋਈ ਜ਼ਿਆਦਾ ਮਹਿੰਗਾ ਨਹੀਂ ਹੁੰਦਾ ਕੰਮ। 200 ਰੁਪਏ ਦੇ ਵਿੱਚ ਆਪਾਂ ਵਧੀਆ ਰੋਟੀ ਖਾ ਲਈ, ਚਾਹ ਪੀ ਲਈ, ਪਾਣੀ ਦੀ ਬੋਤਲ ਲੈ ਲਈ, 190 ਰੁਪਈਏ ਬਣੇ ਨੇ ਸਾਰੇ। ਤੇ ਹੁਣ ਆਪਾਂ 60 ਕਿਲੋਮੀਟਰ ਸਿੱਧਾ ਜਾਣਾ ਇੱਕ ਵਾਰੀ।
ਅਸਲ 'ਚ ਮੈਂ ਮੈਪ ਲਾਇਆ ਹੋਇਆ ਕਲਕੱਤੇ ਦਾ, ਪਰ ਆਪਾਂ ਸਿੱਧਾ ਹਜੇ ਕਲਕੱਤੇ ਨਹੀਂ ਜਾਣਾ। ਰਾਹ ਦੇ ਵਿੱਚ ਬਹੁਤ ਚੀਜ਼ਾਂ ਦੇਖਣ ਵਾਲੀਆਂ ਨੇ, ਹੌਲੀ ਹੌਲੀ ਦੇਖਦੇ ਜਾਵਾਂਗੇ। ਇੱਧਰਲੇ ਪਾਸੇ ਯਾਰ, ਅਸਾਮ ਵਾਲੇ ਪਾਸੇ ਜਦੋਂ ਆਪਾਂ ਜਾਂਦੇ ਆ ਨਾ, ਮਤਲਬ ਚਿਕਨ ਨੈਕ ਜਿਹੜੀ ਬਣੀ ਹੋਈ ਆ, ਨਾਰਥ ਈਸਟ ਵਾਲੇ ਪਾਸੇ ਨੂੰ ਆਪਾਂ ਜਾਂਦੇ ਆ, ਤਾਂ ਰਾਹ ਦੇ ਵਿੱਚ ਦਰਿਆਵਾਂ ਤੇ ਪੁਲ ਬਹੁਤ ਬਣੇ ਹੋਏ ਨੇ ਤੇ ਬਹੁਤ ਲੰਬੇ ਲੰਬੇ ਪੁਲ ਬਣੇ ਹੋਏ ਨੇ। 8-8, 9-9 ਕਿਲੋਮੀਟਰ ਦੇ ਪੁਲ ਵੀ ਹੈਗੇ ਨੇ ਦਰਿਆ ਦੇ ਉੱਤੇ ਜਿਹੜੇ ਬਣੇ ਹੋਏ ਨੇ। ਸਾਹਮਣੇ ਇੱਧਰ ਦਰਿਆ ਚੱਲ ਰਿਹਾ ਜੀ ਤੀਸਤਾ। ਤੀਸਤਾ ਦਰਿਆ ਸਿੱਕਿਮ ਚੋਂ ਨਿਕਲਦਾ, ਸਿੱਕਿਮ ਚੋਂ ਨਿਕਲ ਕੇ ਇੱਧਰਲੇ ਪਾਸੇ ਨੂੰ ਆ ਜਾਂਦਾ ਬੰਗਾਲ ਦੇ ਵਿੱਚ। ਬੰਗਾਲ ਤੋਂ ਬਾਅਦ ਫਿਰ ਇਹ ਬੰਗਲਾਦੇਸ਼ 'ਚ ਜਾ ਵੜਦਾ। ਲਗਭਗ ਜ਼ਿਆਦਾਤਰ ਨਦੀਆਂ ਬੰਗਲਾਦੇਸ਼ ਵਾਲੇ ਪਾਸੇ ਨੂੰ ਹੀ ਜਾਂਦੀਆਂ ਨੇ। ਫਿਰ ਬੰਗਲਾਦੇਸ਼ ਤੋਂ ਬਾਅਦ ਉਹ ਬੇ ਆਫ ਬੰਗਾਲ, ਬੰਗਾਲ ਦੀ ਖਾੜੀ ਜਿਹਨੂੰ ਆਪਾਂ ਕਹਿੰਦੇ ਆ, ਉਹਦੇ ਵਿੱਚ ਡਿੱਗ ਪੈਂਦੀਆਂ ਨੇ। ਆਹ ਜਿਹੜੀ ਸਿੱਧੀ ਸੜਕ ਜਾ ਰਹੀ ਹੈ ਖੱਬੇ ਪਾਸੇ ਨੂੰ, ਉਹ ਜਾ ਰਹੀ ਹੈ ਜੀ ਜਲਪਾਈਗੁੜੀ ਨੂੰ। ਆਪਾਂ ਇੱਥੋਂ ਚੱਲੇ ਆ ਸਿਲੀਗੁੜੀ, ਤੇ ਸਿਲੀਗੁੜੀ 'ਚ ਵੀ ਆਪਾਂ ਐਂਟਰ ਨਹੀਂ ਕਰਨਾ, ਸਿਲੀਗੁੜੀ ਦੇ ਆਪਾਂ ਬਾਹਰੋਂ ਬਾਹਰ ਨਿਕਲ ਜਾਂਗੇ। ਵੈਸੇ ਸਿਲੀਗੁੜੀ ਦੇ ਵਿੱਚ ਜ਼ਿਆਦਾ ਕੁਝ ਦੇਖਣ ਨੂੰ ਹੈ ਨਹੀਂ। ਸਿਲੀਗੁੜੀ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ ਬਹੁਤ ਵੱਡਾ, ਤੁਸੀਂ ਉੱਥੇ ਜਾ ਕੇ ਪ੍ਰਸ਼ਾਦਾ ਪਾਣੀ ਛਕ ਸਕਦੇ ਹੋ, ਰਹਿ ਸਕਦੇ ਹੋ, ਰਿਹਾਇਸ਼ ਕਰ ਸਕਦੇ ਹੋ, ਪਰ ਆਪਾਂ ਸਿਲੀਗੁੜੀ ਕ੍ਰਾਸ ਕਰ ਜਾਂਗੇ ਕਿਉਂਕਿ ਉੱਥੇ ਜ਼ਿਆਦਾ ਕੁਝ ਹੈ ਨਹੀਂ ਦੇਖਣ ਵਾਲਾ। ਤੇ ਉਹ ਗੁਰਦੁਆਰਾ ਵੀ ਇਤਿਹਾਸਿਕ ਨਹੀਂ ਹੈ। ਜੇ ਗੁਰਦੁਆਰਾ ਇਤਿਹਾਸਿਕ ਹੁੰਦਾ ਤਾਂ ਆਪਾਂ ਜ਼ਰੂਰ ਜਾਂਦੇ ਉੱਥੇ, ਇਤਿਹਾਸ ਸ਼ੇਅਰ ਕਰਦੇ ਤੁਹਾਡੇ ਨਾਲ। ਉਹ ਗੁਰਦੁਆਰਾ ਸਿੰਘ ਸਭਾ ਗੁਰਦੁਆਰਾ ਸਾਹਿਬ ਆ ਉਹ। ਇੱਕ ਗੱਲ ਹੋਰ ਆ, ਜਦੋਂ ਤੁਸੀਂ ਨਾਰਥ ਈਸਟ ਨੂੰ ਜਾਣਾ ਨਾ, ਵੈਸੇ ਤਾਂ ਗੁਹਾਟੀ ਨੂੰ ਗੇਟਵੇ ਆਫ ਨਾਰਥ ਈਸਟ ਕਹਿ ਦਿੰਦੇ ਨੇ, ਪਰ ਉਸ ਤੋਂ ਪਹਿਲਾਂ ਸਿਲੀਗੁੜੀ ਆ ਜਾਂਦਾ। ਸਿਲੀਗੁੜੀ ਤਾਂ ਕਿਸੇ ਵੀ ਹਾਲਤ 'ਚ ਤੁਸੀਂ ਕ੍ਰਾਸ ਹੀ ਨਹੀਂ ਕਰ ਸਕਦੇ, ਸਿਲੀਗੁੜੀ ਤਾਂ ਜਾਣਾ ਹੀ ਪਊਗਾ। ਅਸਲੀ ਜੇ ਆਪਾਂ ਦੇਖੀਏ ਨਾਰਥ ਈਸਟ ਦਾ ਗੇਟਵੇ ਸਿਲੀਗੁੜੀ ਕਹਿ ਸਕਦੇ ਹਾਂ ਆਪਾਂ। ਸਿਲੀਗੁੜੀ ਤੋਂ ਤੁਸੀਂ ਦਾਰਜਲਿੰਗ ਜਾ ਸਕਦੇ ਹੋ, ਸਿਲੀਗੁੜੀ ਤੋਂ ਤੁਸੀਂ, ਚਲੋ ਕਲਕੱਤਾ ਤਾਂ ਸਾਈਡ ਤੇ ਰਹਿ ਗਿਆ, ਸਿਲੀਗੁੜੀ ਤੋਂ ਤੁਸੀਂ ਕੂਚ ਬਿਹਾਰ ਜਾਓਗੇ, ਕੂਚ ਬਿਹਾਰ ਤੋਂ ਬਾਅਦ ਫਿਰ ਅਸਾਮ ਆਊਗਾ, ਹਨਾ? ਤੇ ਬਾਗਡੋਗਰਾ ਵਾਲੇ ਪਾਸੇ ਹੋਰ ਸਾਰਾ ਕੁਝ ਤੁਹਾਨੂੰ ਸਿਲੀਗੁੜੀ ਹੀ ਸੈਂਟਰ ਪੈਂਦਾ ਮੇਨ।
ਇਸ ਟਾਈਮ ਜਿੱਥੇ ਆਪਾਂ ਖੜੇ ਆ ਨਾ, ਇਹਦੇ ਜਸਟ ਪਰਲੇ ਪਾਸੇ ਇੱਧਰ ਨੂੰ 100 ਮੀਟਰ ਵੀ ਨਹੀਂ ਹੈਗਾ, ਬੰਗਲਾਦੇਸ਼ ਦਾ ਬਾਰਡਰ ਆ। ਤੇ ਜਿਹੜੀ ਆਹ ਸੜਕ ਆ, ਜਿਹੜੀ ਤੁਸੀਂ ਦੇਖ ਰਹੇ ਹੋ ਜਾਂ ਜਿਹਦੇ ਉੱਤੇ ਆਪਾਂ ਮੋਟਰਸਾਈਕਲ ਲਾ ਕੇ ਇਸ ਟਾਈਮ ਖੜੇ ਆ, ਇਹ ਉੱਪਰ ਦੀ ਘੁੰਮ ਕੇ ਐਵੇਂ ਬੰਗਲਾਦੇਸ਼ ਵਾਲੇ ਬਾਰਡਰ ਨੂੰ ਜਾਂਦੀ ਆ। ਤੁਸੀਂ ਆਪਦੀ ਜ਼ਿੰਦਗੀ ਦੇ ਵਿੱਚ ਤਿੰਨ ਚਾਰ ਹਾਈਵੇ ਸੁਣੇ ਹੋਣਗੇ। ਸਭ ਤੋਂ ਛੋਟਾ ਸਟੇਟ ਹਾਈਵੇ ਆ ਗਿਆ, ਫਿਰ ਆ ਜਾਂਦਾ ਨੈਸ਼ਨਲ ਹਾਈਵੇ NH, ਫਿਰ ਨੈਸ਼ਨਲ ਐਕਸਪ੍ਰੈਸ, ਜਿਹਦੇ ਉੱਤੇ ਮੋਟਰਸਾਈਕਲਾਂ ਦੇ ਟੋਲ ਵੀ ਲੱਗਦੇ ਨੇ, ਗੱਡੀਆਂ ਦੇ ਟੋਲ ਤਾਂ ਲੱਗਦੇ ਹੀ ਲੱਗਦੇ ਨੇ। ਪਰ ਜਿਹੜਾ ਇਹ ਵਾਲਾ ਹਾਈਵੇ ਆ ਨਾ, ਇਹ ਹੈਗਾ ਜੀ Asian Highway. ਜਿਹਨੇ ਪਹਿਲਾਂ ਸੁਣਿਆ ਹੋਇਆ ਇਹਦੇ ਬਾਰੇ ਤਾਂ ਜ਼ਰੂਰ ਕਮੈਂਟ ਕਰਿਓ, ਨਹੀਂ ਮੈਂ ਤੁਹਾਨੂੰ ਦੱਸਦਾ ਵੀ ਇਹ ਮਾੜੀ ਮੋਟੀ ਸੜਕ ਨਹੀਂ ਹੈਗੀ। ਇਹ ਵਾਲੀ ਸੜਕ ਹੈਗੀ ਆ ਜੀ ਘੱਟੋ ਘੱਟ 13,000 ਕਿਲੋਮੀਟਰ ਦੇ ਨੇੜੇ ਤੇੜੇ ਲੰਬੀ।
13,000 ਕਿਲੋਮੀਟਰ। ਇਹ ਸ਼ੁਰੂ ਪਤਾ ਕਿੱਥੋਂ ਹੁੰਦੀ ਆ ਆਹ ਵਾਲੀ ਸੜਕ? ਈਰਾਨ ਤੋਂ ਸ਼ੁਰੂ ਹੁੰਦੀ ਆ ਤੇ ਇਹ ਜਾਂਦੀ ਆ ਜੀ ਇੰਡੋਨੇਸ਼ੀਆ ਤੱਕ। ਈਰਾਨ ਤੋਂ ਸ਼ੁਰੂ ਹੋ ਕੇ ਪਾਕਿਸਤਾਨ, ਉਸ ਤੋਂ ਬਾਅਦ ਨੇਪਾਲ, ਨੇਪਾਲ ਤੋਂ ਬਾਅਦ ਬੰਗਲਾਦੇਸ਼, ਫਿਰ ਇੰਡੀਆ ਹੈ, ਬਰਮਾ, ਥਾਈਲੈਂਡ, ਉਦੋਂ ਬਾਅਦ ਮਲੇਸ਼ੀਆ, ਸਿੰਗਾਪੁਰ ਤੇ ਥੱਲੇ ਜਾ ਕੇ ਇੰਡੋਨੇਸ਼ੀਆ, ਇੰਡੋਨੇਸ਼ੀਆ ਤੱਕ ਖਤਮ ਹੁੰਦੀ ਆ। ਤੇ ਇਹ ਏਸ਼ੀਆ ਦਾ ਇੱਕ ਸਭ ਤੋਂ ਲੰਬਾ ਰੂਟ ਆ, ਵਪਾਰ ਵਾਸਤੇ ਬਣਿਆ ਹੋਇਆ। ਇਹ ਨਹੀਂ ਹੈਗਾ ਵੀ ਆਪਾਂ ਮੋਟਰਸਾਈਕਲ ਲੈ ਕੇ ਉਧਰ ਨੂੰ ਲੰਘ ਜਾਈਏ, ਇਹ ਵਪਾਰ ਕਰਨ ਵਾਸਤੇ ਬਣਿਆ ਹੋਇਆ। ਤੇ ਇਸੇ ਨੈਸ਼ਨਲ ਕਹੀ ਜਾਂਦਾ, Asian Highway ਤੋਂ ਟਰੱਕ ਨੇ ਜਿਹੜੇ ਉਹ ਬੰਗਲਾਦੇਸ਼ ਦੇ ਵਿੱਚ ਐਂਟਰ ਹੁੰਦੇ ਨੇ। ਤੁਸੀਂ ਦੇਖੋ ਵੀ ਐਡੀ ਲੰਬੀ ਸੜਕ ਬਣੀ ਹੋਈ ਆ। ਇਹ ਕੁਛ ਕੁ ਸਰਹੱਦਾਂ ਕਰਕੇ ਜਾਂ ਬਾਰਡਰਾਂ ਕਰਕੇ, ਕ੍ਰਿਟੀਕਲ ਬਾਰਡਰ ਜਿਹੜੇ ਹੋ ਗਏ, ਆਪਾਂ ਬਾਏ ਰੋਡ ਕਿਸੇ ਪਾਸੇ ਨੂੰ ਜਾ ਨਹੀਂ ਸਕਦੇ, ਤਾਂ ਕਰਕੇ ਆ। ਨਹੀਂ ਤਾਂ ਜਦੋਂ ਪੁਰਾਣੇ ਟਾਈਮਾਂ ਦੇ ਵਿੱਚ ਵਪਾਰ ਹੁੰਦਾ ਸੀ ਤਾਂ Asian Highway ਵਿੱਚ ਦੀ ਮੌਜ ਨਾਲ ਟਰੱਕ ਲੰਘ ਜਾਂਦੇ ਸੀ। ਅੱਜ ਵੀ ਲੰਘਦੇ ਨੇ, ਪਰ ਉਹ ਵਪਾਰ ਕਰਨ ਵਾਲਿਆਂ ਵਾਸਤੇ ਲੰਘਦੇ ਨੇ। ਆਪਣੇ ਵਰਗੇ ਟੂਰਿਸਟ ਉੱਧਰ ਬਿਲਕੁਲ ਵੀ ਅਲਾਊਡ ਨਹੀਂ ਹੈਗੇ। ਕਿਹਨੇ ਪਹਿਲਾਂ ਸੁਣਿਆ ਸੀ ਇਸ Asian Highway ਬਾਰੇ ਤਾਂ ਜ਼ਰੂਰ ਦੱਸਿਓ। ਉਹ ਅਸਲ 'ਚ ਪਤਾ ਮੈਨੂੰ ਇੱਕੋ ਦਮ ਇਹਦਾ ਪਤਾ ਕਿਵੇਂ ਲੱਗਿਆ? ਮੈਂ ਮੈਪ ਲਾਇਆ ਹੋਇਆ ਸੀ, ਮੈਪ ਦਾ ਬਲੂਟੁੱਥ ਮੇਰੇ ਕੰਨਾਂ ਦੇ ਵਿੱਚ ਹੁੰਦਾ, ਤੇ ਜਦੋਂ ਮੈਂ ਸੜਕ ਮੁੜਿਆ ਤੇ ਮੈਨੂੰ ਕਹਿੰਦੇ ਵੀ ਤੁਸੀਂ Asian Highway ਤੇ ਚੜ੍ਹ ਗਏ। ਜਦੋਂ ਇਹਨਾਂ ਨੇ ਇਹ ਕਿਹਾ ਨਾ, ਫਿਰ ਮੇਰੇ ਦਿਮਾਗ 'ਚ ਗੱਲ ਆ ਗਈ। ਮੈਂ ਕਿਹਾ ਯਾਰ ਵੀ ਇਹ Asian Highway ਆ ਗਿਆ ਇਹ, ਜਿਹੜਾ ਬੰਗਲਾਦੇਸ਼ ਦੇ ਬਾਰਡਰ ਤੇ ਜਾਂਦਾ। ਬਾਕੀ ਇੱਧਰਲੇ ਪਾਸੇ ਸਿਲੀਗੁੜੀ ਆ ਜੀ। ਜਿਹੜੀਆਂ ਬੀਬੀਆਂ ਆਉਂਦੀਆਂ ਨੇ ਸਿਰ ਤੇ ਲੱਕੜਾਂ ਚੱਕੀ, ਇਹ ਵੀ ਇਸ ਟਾਈਮ 13,000 ਕਿਲੋਮੀਟਰ ਲੰਬਾ ਹਾਈਵੇ ਆ ਜਿਹੜਾ Asian Highway, ਉਹਦੇ ਉੱਤੇ ਫਿਰਦੀਆਂ ਨੇ। ਠੀਕ ਹੈ ਜੀ, ਇੰਨੀ ਕੁ ਇਨਫੋਰਮੇਸ਼ਨ ਸੀ। ਬਾਕੀ ਬੰਗਲਾਦੇਸ਼ ਜੇ ਤੁਸੀਂ ਬਾਏ ਰੋਡ ਜਾਣਾ ਹੋਵੇ, ਬਾਏ ਰੋਡ ਜਾ ਸਕਦੇ ਹੋ, ਪਰ ਇੱਧਰ ਦੀ ਨਹੀਂ ਜਾ ਸਕਦੇ। ਉਹਦਾ ਬਾਰਡਰ ਅਲੱਗ ਤੋਂ ਆ, ਸਿਆਲਦਾ ਵਾਲੇ ਪਾਸੇ, ਕਲਕੱਤੇ ਵਾਲੇ ਪਾਸੇ ਉਹਦਾ ਬਾਰਡਰ ਆ, ਉੱਥੋਂ ਤੁਸੀਂ ਬੰਗਲਾਦੇਸ਼ ਜਾ ਸਕਦੇ ਹੋ। ਫਿਲਹਾਲ ਬੰਗਲਾਦੇਸ਼ ਦੇ ਹਾਲਾਤ ਵੀ ਹਜੇ ਠੀਕ ਨਹੀਂ ਹੈਗੇ।
ਮਹਾਨੰਦਾ ਰਿਵਰ ਤੇ ਬੰਨ੍ਹ ਮਾਰ ਕੇ ਡੈਮ ਬਣਾਇਆ ਹੋਇਆ ਤੇ ਉਹ ਵਿਚਾਰੇ ਬੰਦੇ ਟਿਕਟੌਕ ਬਣਾਉਂਦੇ ਫਿਰੀ ਜਾਂਦੇ ਨੇ ਵੀ ਜੇ ਉੱਧਰੋਂ ਪਾਣੀ ਚੜ੍ਹ ਗਿਆ, ਉਹਨਾਂ ਨੇ ਡੈਮ ਤੋਂ ਪਾਣੀ ਛੱਡਤਾ, ਫੇਰ ਕੌਣ ਤੁਹਾਡੀ ਵੀਡੀਓ ਅਪਲੋਡ ਕਰੂਗਾ? ਨਾਲੇ ਸਾਨੂੰ ਕੀ ਪਤਾ ਤੁਸੀਂ ਕਿਹੜਾ ਗਾਣਾ ਲਾਉਣਾ ਸੀ, ਹਨਾ? ਇਹ ਰਿਸਕੀ ਹੋ ਜਾਂਦਾ ਫਿਰ। ਜਾਂ ਤਾਂ ਪਹਿਲਾਂ ਦੱਸ ਦੁੱਸ ਦਵੇ ਘਰੇ ਵੀ ਅਸੀਂ ਇਹੋ ਜਿਹੀ ਵੀਡੀਓ ਬਣਾਉਣ ਚੱਲੇ ਆਂ, ਜੇ ਅਸੀਂ ਬਚ ਗਏ ਤਾਂ ਠੀਕ ਆ, ਜੇ ਨਹੀਂ ਬਚੇ ਤਾਂ ਆਹ ਗਾਣਾ ਲਾ ਕੇ ਸਾਡੀ ਰੀਲ ਚਾੜ੍ਹ ਦਿਓ, ਨਛੱਤਰ ਗਿੱਲ ਵਾਲਾ ਲਾ ਦਿਓ।
Asian Highway ਨੂੰ ਛੱਡ ਕੇ ਦੁਬਾਰੇ ਫੇਰ ਆਪਾਂ ਨੈਸ਼ਨਲ ਹਾਈਵੇ ਤੇ ਆ ਗਏ ਹਾਂ। ਉਹੀ ਹੈ ਜੀ ਇਹ ਨੈਸ਼ਨਲ ਹਾਈਵੇ 17। ਮੋਟਰਸਾਈਕਲ ਸਾਹਮਣੇ ਖੜ੍ਹਾ, ਢਾਬੇ ਬਹੁਤ ਨੇ ਇੱਥੇ। ਇਹ ਹੈਗਾ ਪਾਂਡੇ ਟੀ ਕਾਰਨਰ। ਇੱਥੇ ਅੰਕਲ ਤੋਂ ਚਾਹ ਲਵਾਈ ਹੈ, ਚਾਹ ਪੀਂਦੇ ਆ, ਥੋੜ੍ਹਾ ਟਾਈਮ ਬਹਿੰਦੇ ਆ, ਵੀਡੀਓ ਵਗੈਰਾ ਅਪਲੋਡ ਕਰਕੇ ਫਿਰ ਗਾਂਹ ਚੱਲਾਂਗੇ। ਬਾਹਲੀ ਦੂਰ ਨਹੀਂ ਜਾਣਾ ਆਪਾਂ, 100 ਕੁ ਕਿਲੋਮੀਟਰ ਹੋਰ ਜਾਣਾ।
ਢਾਬੇ ਤੇ ਚਾਹ ਪੀਣ ਬੈਠੇ ਸੀ ਤੇ ਮਾੜੀ ਜੀ ਇੰਟਰਸਟਿੰਗ ਜੀ ਇਨਫੋਰਮੇਸ਼ਨ ਤੁਹਾਨੂੰ ਹੋਰ ਦੇ ਦਈਏ ਆਪਾਂ। ਆਪਾਂ ਘੁੰਮ ਰਹੇ ਹਾਂ ਬੰਗਾਲ, ਠੀਕ ਹੈ, ਤੇ ਇਹ ਪਾਸਾ ਜਿਹੜਾ ਹੈਗਾ ਬੰਗਾਲ ਵਾਲਾ, ਇਹ ਸਾਰਾ ਈਸਟ ਵਾਲਾ ਪਾਸਾ, ਠੀਕ ਹੈ। ਜਿੱਧਰੋਂ ਸੂਰਜ ਚੜ੍ਹਦਾ ਉਹ ਹੈਗਾ ਜੀ ਈਸਟ ਵਾਲਾ ਪਾਸਾ, ਤੇ ਜਿੱਧਰਲੇ ਪਾਸੇ ਨੂੰ ਸੂਰਜ ਛਿਪਦਾ ਉਹ ਹੈਗਾ ਵੈਸਟ ਵਾਲਾ ਪਾਸਾ। ਜਿਵੇਂ ਰਾਜਸਥਾਨ, ਗੁਜਰਾਤ ਜਾਂ ਮਹਾਰਾਸ਼ਟਰ, ਇਹ ਸਾਰੇ ਵੈਸਟ ਦੇ ਵਿੱਚ ਆਉਂਦੇ ਨੇ। ਇੱਧਰ ਸਾਰਾ ਈਸਟ ਆ, ਜਿੱਥੇ ਆਪਾਂ ਹੁਣ ਖੜ੍ਹੇ ਆ ਇਹ ਵੀ ਈਸਟ ਆ, ਪਰ ਫਿਰ ਵੀ ਇਹਨੂੰ ਵੈਸਟ ਬੰਗਾਲ ਕਿਹਾ ਜਾਂਦਾ। ਇਹਦੇ ਪਿੱਛੇ ਬੜਾ ਇੰਟਰਸਟਿੰਗ ਜਿਹਾ ਰੀਜ਼ਨ ਆ ਇੱਕ, ਕਿਉਂਕਿ ਜਦੋਂ ਅੰਗਰੇਜ਼ ਆਏ ਨੇ ਨਾ, ਅੰਗਰੇਜ਼ਾਂ ਤੋਂ ਪਹਿਲਾਂ ਅੱਜ ਦੀ ਡੇਟ ਦਾ ਜਿਹੜਾ ਬੰਗਲਾਦੇਸ਼ ਆ, ਅੱਜ ਦੀ ਡੇਟ ਦਾ ਜਿਹੜਾ ਬੰਗਾਲ ਆ, ਉਹ ਸਾਰਾ ਇਕੱਠਾ ਹੀ ਹੁੰਦਾ ਸੀ। ਫਿਰ ਅੰਗਰੇਜ਼ਾਂ ਨੇ ਬਾਅਦ ਦੇ ਵਿੱਚ ਲਾਈਨ ਮਾਰਤੀ ਬੰਗਾਲ ਦੇ ਵਿੱਚ, ਬੰਗਲਾਦੇਸ਼ ਬਣਨ ਤੋਂ ਪਹਿਲਾਂ ਦੀ ਗੱਲ ਕਰ ਰਿਹਾ ਮੈਂ, ਉਹਨਾਂ ਨੇ ਲਾਈਨ ਮਾਰਤੀ ਵਿਚਾਲੇ ਵੀ ਇੱਕ ਪਾਸਾ ਈਸਟ ਬੰਗਾਲ, ਇੱਕ ਪਾਸਾ ਵੈਸਟ ਬੰਗਾਲ। ਫਿਰ ਬਾਅਦ ਦੇ ਵਿੱਚ ਕੀ ਹੋਇਆ, ਜਦੋਂ ਪਾਰਟੀਸ਼ਨ ਹੋਈ ਆ, ਪਾਕਿਸਤਾਨ ਬਣਿਆ, ਜਿਹੜਾ ਈਸਟ ਬੰਗਾਲ ਸੀ ਨਾ, ਉਹ ਈਸਟ ਪਾਕਿਸਤਾਨ ਬਣ ਗਿਆ, ਠੀਕ ਹੈ। ਇਹ ਵਾਲਾ ਪਾਸਾ ਸਾਰਾ ਵੈਸਟ ਬੰਗਾਲ ਰਹਿ ਗਿਆ ਤੇ ਉਦੋਂ ਤੋਂ ਹੁਣ ਤੱਕ ਇਹ ਵੈਸਟ ਬੰਗਾਲ ਹੀ ਚੱਲਦਾ ਆ ਰਿਹਾ। ਹਾਲਾਂਕਿ ਇਹ ਹੈ ਬੰਗਾਲ ਇੱਕ ਨਾਰਮਲ WB ਗੱਡੀਆਂ ਦੇ ਨੰਬਰ ਨੇ, ਪਰ ਫਿਰ ਵੀ ਉਹ ਅੰਗਰੇਜ਼ਾਂ ਵੇਲੇ ਦਾ ਜਿਹੜਾ ਈਸਟ ਤੇ ਵੈਸਟ ਰੱਖਿਆ ਸੀ ਉਹਨਾਂ ਨੇ ਬੰਗਾਲ ਨੂੰ ਵਿਚਾਲੋਂ ਪਾੜ ਕੇ, ਉਹ ਵੈਸਟ ਬੰਗਾਲ ਹੁਣ ਤੱਕ ਚੱਲਦਾ ਆ ਰਿਹਾ। ਜਿਹੜਾ ਈਸਟ ਬੰਗਾਲ ਸੀ ਉਹ ਬਾਅਦ ਦੇ ਵਿੱਚ ਈਸਟ ਪਾਕਿਸਤਾਨ ਬਣਿਆ, ਉਸ ਤੋਂ ਬਾਅਦ ਉਹ ਬੰਗਲਾਦੇਸ਼ ਬਣ ਗਿਆ ਤੇ ਵੈਸਟ ਬੰਗਾਲ ਇਕੱਲਾ ਰਹਿ ਗਿਆ ਤੇ ਇਹਨੂੰ ਹੁਣ ਤੱਕ ਵੈਸਟ ਬੰਗਾਲ ਹੀ ਕਹੀ ਜਾਂਦੇ ਆ। ਇਹ ਇੱਕ ਰੀਜ਼ਨ ਹੈ ਇਹਦੇ ਪਿੱਛੇ ਵੀ ਇਹਨੂੰ ਵੈਸਟ ਬੰਗਾਲ ਕਿਹਾ ਜਾਂਦਾ। ਜੇ ਆਪਾਂ ਨਾਰਮਲ ਦੇਖੀਏ ਤਾਂ ਇਹ ਸਾਰਾ ਈਸਟ ਵਾਲੇ ਪਾਸੇ ਆਉਂਦਾ, ਕਿਸੇ ਵੀ ਪਾਸਿਓਂ ਇਹਨੂੰ ਆਪਾਂ ਵੈਸਟ ਬੰਗਾਲ ਨਹੀਂ ਕਹਿ ਸਕਦੇ, ਪਰ ਇਹ ਪੁਰਾਣਾ ਅੰਗਰੇਜ਼ਾਂ ਵੇਲੇ ਦਾ ਨਾਮ ਦਿੱਤਾ ਹੋਇਆ, ਹੁਣ ਤੱਕ ਐਂ ਚੱਲਦਾ ਆ ਰਿਹਾ। 10 ਕਰੋੜ ਦੀ ਇਹਦੀ ਪਾਪੂਲੇਸ਼ਨ ਆ, ਉਹਦੇ ਵਿੱਚੋਂ 3 ਕਰੋੜ ਇੱਥੇ ਮੁਸਲਮਾਨਾਂ ਦੀ ਆਬਾਦੀ ਆ। ਆਪਣੇ ਇਸ ਸਫ਼ਰ ਦੀ ਸਭ ਤੋਂ ਪਹਿਲੀ ਟੈਂਕੀ ਫੁੱਲ ਕਰਾਉਣ ਜਾ ਰਹੇ ਹਾਂ। ਹੁਣ ਤੱਕ ਆਪਾਂ ਤੇਲ ਨਹੀਂ ਭਰਾਇਆ, ਜਿਹੜਾ ਮੈਂ ਜਾਂਦਾ ਹੋਇਆ ਪਵਾ ਕੇ ਗਿਆ ਸੀ ਇਹਦੇ ਵਿੱਚ, ਉਦੋਂ ਦਾ ਐਂ ਪਿਆ ਇਹ ਪੈਟਰੋਲ ਪਰਲੇ ਪਾਸੇ। 104 ਰੁਪਏ ਲੀਟਰ, 104 ਰੁਪਏ ਲੀਟਰ ਹੈ,
104.80।
104.80। ਚਲੋ ਜੀ, ਕਰ ਦੋ, ਫੁੱਲ ਕਰ ਦੋ। 1150 ਰੁਪਈਆਂ ਦਾ ਤੇਲ ਭਰਾ ਲਿਆ। ਬਹੁਤ ਜ਼ਿਆਦਾ ਰੇਟ ਆ ਯਾਰ, 10 ਰੁਪਏ ਦਾ ਫਰਕ ਆ, 8 ਰੁਪਏ ਦਾ ਆਪਣੇ ਪੰਜਾਬ ਨਾਲੋਂ। 104 ਤਾਂ ਕਹਿਣ ਨੂੰ ਹੀ ਆ, 80 ਪੈਸੇ ਹੋਰ ਲਾ ਲਓ, 105 ਰੁਪਈਏ ਹੋ ਗਿਆ। ਤੇ ਹੁਣ ਆਪਾਂ ਇੱਥੋਂ ਜਾਣਾ ਜੀ ਕਿਸ਼ਨਗੰਜ ਵਾਲੀ ਸਾਈਡ ਨੂੰ, 90 ਕਿਲੋਮੀਟਰ ਹੋਰ ਜਾਣਾ। ਜਗ੍ਹਾ ਦਾ ਨਾਮ ਕੀ ਆ ਦੇਖੀ, ਫਾਂਸੀ ਦੇਵਾ।
ਤੇ 90 ਕਿਲੋਮੀਟਰ ਜਾਣਾ ਆਪਾਂ, 1.75 ਘੰਟੇ ਦਿਖਾ ਰਿਹਾ। 4 ਕੁ ਵਜੇ ਦਾ ਟਾਈਮ ਹੋ ਗਿਆ, ਚੱਲਦੇ ਆ ਹੌਲੀ ਹੌਲੀ। ਅੱਜ ਨਾ ਸੂਰਜ ਐਵੇਂ ਜੇ ਆ, ਉਹ ਕੈਮਰੇ 'ਚ ਤੁਹਾਨੂੰ ਦਿਖ ਨਹੀਂ ਰਿਹਾ ਹੋਣਾ। ਮੈਂ ਘਰੇ ਫੋਨ ਕੀਤਾ ਸੀ, ਕਹਿੰਦੇ ਪੰਜਾਬ 'ਚ ਵੀ ਐਵੇਂ ਦਾ ਹੀ ਮੌਸਮ ਹੋਇਆ ਪਿਆ, ਧੁੰਦਲਾ ਧੁੰਦਲਾ ਜਿਹਾ, ਧੁੰਦ ਜੀ ਹੋਈ ਪਈ ਆ। ਮਾੜਾ ਮਾੜਾ ਸੂਰਜ ਜਿਹਾ ਦਿਖੀ ਜਾਂਦਾ, ਪਰ ਉਹਦੀ ਕੋਈ ਧੁੱਪ ਧੱਪ ਨਹੀਂ ਪੈ ਰਹੀ। ਆਹ ਦੇ ਪੁੱਠਾ ਆਉਂਦਾ, ਦੇਖੀ ਲੈ, ਉੱਤੋਂ ਹੀ ਲਾਲ ਐਨਕਾਂ ਲੱਗੀਆਂ ਨੇ, ਖਤਰੇ ਦੀ ਘੰਟੀ ਮਤਲਬ। ਵੈਸਟ ਬੰਗਾਲ ਬਾਰੇ ਤੁਹਾਨੂੰ ਹੋਰ ਵੀ ਚੀਜ਼ਾਂ ਆਪਾਂ ਦੱਸ ਦਿੰਦੇ ਆ ਵੀ ਜਿਹੜਾ ਕੁਛ ਕਿਸੇ ਦੇਸ਼ ਦੀ ਤਰੱਕੀ ਵਾਸਤੇ ਜ਼ਰੂਰੀ ਹੁੰਦਾ ਹਨਾ, ਕਿਸੇ ਦੇਸ਼ ਦੀ ਤਰੱਕੀ ਦੇ ਵਿੱਚ ਜਿਹੜੀਆਂ ਜਿਹੜੀਆਂ ਚੀਜ਼ਾਂ ਹਿੱਸਾ ਪਾਉਂਦੀਆਂ ਨੇ, ਉਹ ਵੈਸਟ ਬੰਗਾਲ ਕੋਲ ਇਕੱਲੇ ਕੋਲ ਹੀ ਨੇ। ਇਹਨਾਂ ਕੋਲ ਦੇਖੋ ਖੇਤੀ ਕਰਨ ਵਾਸਤੇ ਪੱਧਰੀ ਜ਼ਮੀਨ ਵੀ ਹੈਗੀ ਹੈ, ਟੂਰਿਸਟਾਂ ਵਾਸਤੇ ਇਹਨਾਂ ਕੋਲ ਪਹਾੜ ਵੀ ਹੈਗੇ ਨੇ, ਸਨੋਫਾਲ ਵਾਲਾ ਏਰੀਆ ਵੀ ਇਹਨਾਂ ਕੋਲ ਹੈਗਾ, ਵੱਡੇ ਵੱਡੇ ਇੰਡਸਟਰੀਅਲ ਸ਼ਹਿਰ ਹੈਗੇ ਨੇ। ਕਲਕੱਤੇ ਵਰਗੇ ਸ਼ਹਿਰ ਦੀ ਪੂਰੇ ਇੰਡੀਆ ਦੇ ਵਿੱਚ ਕਿਤੇ ਰੀਸ ਨਹੀਂ ਹੈਗੀ ਹੈਂ। ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਚਾਹ, ਦਾਰਜਲਿੰਗ ਦੀ ਚਾਹ ਵਰਲਡ ਫੇਮਸ ਆ, ਬਾਹਰਲੇ ਦੇਸ਼ਾਂ ਦੇ ਵਿੱਚ ਵੀ ਐਕਸਪੋਰਟ ਹੁੰਦੀ ਆ ਉਹ ਚਾਹ। ਇਹਨਾਂ ਕੋਲ ਸਭ ਤੋਂ ਵੱਡੀ ਗੱਲ, ਇਹਨਾਂ ਕੋਲ ਆਪਦੀ ਬੰਦਰਗਾਹ, ਠੀਕ ਆ। ਜਿਹੜਾ ਪੋਰਟ ਹੁੰਦਾ ਨਾ, ਜਦੋਂ ਕਿਸੇ ਦੇਸ਼ ਨਾਲ ਜਾਂ ਕਿਸੇ ਸਟੇਟ ਨਾਲ ਪੋਰਟ ਲੱਗਣ ਲੱਗ ਜੇ, ਬੰਦਰਗਾਹ ਲੱਗਣ ਲੱਗ ਜੇ, ਸਮੁੰਦਰੀ ਏਰੀਆ ਜਿਹੜਾ ਲੱਗਣ ਲੱਗ ਜੇ, ਤਾਂ ਵਪਾਰ ਉੱਥੇ ਹੁੰਦਾ ਤੇ ਲੋਕਾਂ ਕੋਲ ਚੰਗਾ ਪੈਸਾ ਜੁੜਦਾ ਉਹਦੇ ਨਾਲ। ਕੋਟ ਲਖਪਤ ਦੀ ਗੱਲ ਕਰੀਏ ਗੁਜਰਾਤ ਦੇ ਵਿੱਚ, ਉੱਥੋਂ ਦੇ ਲੋਕ ਬਹੁਤ ਲੱਖਪਤੀ ਹੁੰਦੇ ਸੀ ਕਿਉਂਕਿ ਉੱਥੇ ਬੰਦਰਗਾਹ ਹੁੰਦੀ ਸੀ। ਫਲੱਡ ਆਉਣ ਕਰਕੇ, ਭੁਚਾਲ ਆਉਣ ਕਰਕੇ ਉੱਥੋਂ ਦੇ ਦਰਿਆਵਾਂ ਨੇ ਆਪਦਾ ਰੁੱਖ ਮੋੜ ਲਿਆ ਤੇ ਬੰਦਰਗਾਹ ਉੱਥੋਂ ਸਾਰੀ ਸੁੱਕ ਗਈ ਤੇ ਜਿਹੜੇ ਉੱਥੋਂ ਦੇ ਲੋਕ ਸੀ ਨਾ, ਉਹਨਾਂ ਦੀ ਹਾਲਤ ਬਹੁਤ ਮਾੜੀ ਹੋ ਗਈ ਤੇ ਉਹਨਾਂ ਨੂੰ ਆਪਦੇ ਸ਼ਹਿਰ ਛੱਡ ਕੇ, ਆਪਦਾ ਸੂਬਾ ਛੱਡ ਕੇ ਉੱਥੋਂ ਜਾਣਾ ਪਿਆ। ਕਲਕੱਤੇ ਦੇ ਨਾਲ ਬੰਦਰਗਾਹ ਲੱਗਦੀ ਹੈ। ਤੁਸੀਂ ਸੋਚੋ ਵੀ ਬਾਹਰਲੀਆਂ ਸਟੇਟਾਂ ਦੇ ਵਿੱਚੋਂ ਜਿਹੜਾ ਸਮਾਨ ਬਿਹਾਰ ਦੇ ਵਿੱਚ ਆਉਂਦਾ ਨਾ, ਉਹ ਵਾਇਆ ਕਲਕੱਤਾ ਹੋ ਕੇ ਹੀ ਆਉਂਦਾ, ਕਲਕੱਤੇ ਦੀ ਬੰਦਰਗਾਹ ਚੋਂ ਆਉਂਦਾ। ਇੰਟਰਨੈਸ਼ਨਲ ਬਾਉਂਡਰੀਆਂ ਵੀ ਇਹਦੇ ਨਾਲ ਲੱਗਦੀਆਂ ਨੇ, ਨੇਪਾਲ ਨਾਲ ਵੀ ਬਾਉਂਡਰੀ ਲੱਗਦੀ ਆ, ਭੂਟਾਨ ਨਾਲ ਵੀ ਬਾਉਂਡਰੀ ਲੱਗਦੀ ਆ, ਬੰਗਲਾਦੇਸ਼ ਨਾਲ ਵੀ ਇਹਦੀ ਬਾਉਂਡਰੀ ਲੱਗਦੀ ਆ। ਮਤਲਬ ਸਾਰਾ ਕੁਝ ਇਹਦੇ ਕੋਲ ਹੈਗਾ ਵੈਸਟ ਬੰਗਾਲ ਕੋਲ। ਇਹ ਉਹੀ ਨਹੀਂ ਹੈਗੀ ਸਟੇਟ, ਆਪਾਂ ਇਹਦੇ ਬਾਰੇ ਘੱਟ ਨੌਲੇਜ ਆਪਣੇ ਕੋਲ, ਆਪਾਂ ਘੱਟ ਜਾਣਦੇ ਆ ਕਿਉਂਕਿ ਆਪਣੇ ਪੰਜਾਬ ਤੋਂ ਬਹੁਤ ਦੂਰ ਪੈ ਗਈ ਇਹ। ਪਰ ਪੁਰਾਣੇ ਟਾਈਮਾਂ ਦੇ ਵਿੱਚ ਅੰਗਰੇਜ਼ ਇਹਨੂੰ ਆਪਦੀ ਰਾਜਧਾਨੀ ਵਜੋਂ ਵਰਤਦੇ ਰਹੇ ਨੇ। ਅੰਗਰੇਜ਼ ਰਾਜਧਾਨੀ ਉਸੇ ਨੂੰ ਹੀ ਬਣਾਉਂਦੇ ਹੁੰਦੇ ਸੀ ਜਾਂ ਉੱਥੇ ਜ਼ਿਆਦਾ ਆਪਦਾ ਪੈਰ ਪਸਾਰਦੇ ਸੀ ਜਿੱਥੇ ਉਹਨਾਂ ਨੂੰ ਪਤਾ ਵੀ ਇੱਥੋਂ ਪੈਸਾ ਜ਼ਿਆਦਾ ਨਿਕਲੂਗਾ। ਤਾਂ ਕਲਕੱਤੇ 'ਚ ਉਹਨਾਂ ਨੇ ਬਹੁਤ ਪੈਸਾ ਲੁੱਟਿਆ। ਦੂਜੀ ਗੱਲ, ਇੱਥੇ ਬੰਦਰਗਾਹ ਹੈਗੀ ਸੀ, ਸਾਰਾ ਸਮਾਨ ਪੋਰਟ ਵਗੈਰਾ ਉਹਨਾਂ ਦੀ ਕਲਕੱਤੇ ਵਾਲੇ ਪਾਸਿਓਂ ਉਹਨਾਂ ਕੋਲ ਚੀਜ਼ਾਂ ਆਈ ਜਾਂਦੀਆਂ ਹੁੰਦੀਆਂ ਸੀ। ਇੰਡੀਆ ਦੀ ਸਭ ਤੋਂ ਪਹਿਲੀ ਰੇਲ ਦੀ ਗੱਲ ਕਰੀਏ ਤਾਂ ਉਹ ਕਲਕੱਤੇ ਦੇ ਵਿੱਚ ਚੱਲੀ ਆ। ਏਸ਼ੀਆ ਦੀ ਸਭ ਤੋਂ ਪਹਿਲੀ ਇਲੈਕਟ੍ਰਿਕ ਟਰੈਮ, ਜਿਹੜੀਆਂ ਬਾਹਰਲੇ ਦੇਸ਼ਾਂ ਦੇ ਵਿੱਚ ਟਰੈਮਾਂ ਚੱਲਦੀਆਂ ਨੇ, ਉਹ ਕਲਕੱਤੇ ਦੇ ਵਿੱਚ ਏਸ਼ੀਆ ਦੀ ਸਭ ਤੋਂ ਪਹਿਲੀ ਚੱਲੀ ਆ।
ਹਨਾ। ਇੰਡੀਆ ਦੀ ਸਭ ਤੋਂ ਪਹਿਲੀ ਗ੍ਰੈਜੂਏਟ ਹੋਣ ਵਾਲੀ ਕੁੜੀ ਵੀ ਕਲਕੱਤੇ ਦੀ ਆ। ਇੰਡੀਆ ਦਾ 50% ਲੈਦਰ ਕੱਲਾ ਵੈਸਟ ਬੰਗਾਲ ਪ੍ਰੋਡਿਊਸ ਕਰਦਾ। ਇੰਡੀਆ ਦਾ ਸਭ ਤੋਂ ਪੁਰਾਣਾ ਕ੍ਰਿਕਟ ਸਟੇਡੀਅਮ ਵੀ ਵੈਸਟ ਬੰਗਾਲ ਦੇ ਵਿੱਚ ਆ। ਇੰਡੀਆ ਦਾ ਸਭ ਤੋਂ ਵੱਡਾ ਫੁੱਟਬਾਲ ਸਟੇਡੀਅਮ ਵੀ ਵੈਸਟ ਬੰਗਾਲ ਦੇ ਵਿੱਚ ਆ। ਇੰਡੀਆ ਦਾ ਸਭ ਤੋਂ ਉੱਚਾ ਰੇਲਵੇ ਸਟੇਸ਼ਨ ਵੀ ਵੈਸਟ ਬੰਗਾਲ ਦੇ ਵਿੱਚ ਆ। ਇੰਡੀਆ ਦਾ ਸਭ ਤੋਂ ਜ਼ਿਆਦਾ ਬਿਜ਼ੀ ਰਹਿਣ ਵਾਲਾ ਰੇਲਵੇ ਸਟੇਸ਼ਨ ਵੀ ਵੈਸਟ ਬੰਗਾਲ ਦੇ ਵਿੱਚ ਆ। ਇੰਡੀਆ ਦੇ ਵਿੱਚ ਸਭ ਤੋਂ ਪਹਿਲਾਂ ਜਿਹਨੂੰ ਨੋਬਲ ਪ੍ਰਾਈਜ਼ ਮਿਲਿਆ, ਉਹ ਵੀ ਵੈਸਟ ਬੰਗਾਲ ਤੋਂ ਬਿਲੋਂਗ ਕਰਦਾ ਸੀ। ਬਾਕੀ ਮਿਥੁਨ ਚੱਕਰਵਰਤੀ ਹੋ ਗਿਆ ਐਕਟਰ, ਉਹਨੂੰ ਵੀ ਸਾਰੇ ਜਾਣਦੇ ਨੇ, ਉਹ ਵੀ ਵੈਸਟ ਬੰਗਾਲ ਦਾ ਸੀ। ਰਾਣੀ ਮੁਖਰਜੀ ਵੀ ਵੈਸਟ ਬੰਗਾਲ ਦੀ ਆ। ਬਹੁਤ ਤਕੜੇ ਤਕੜੇ ਸਿੰਗਰ ਇੱਥੋਂ ਵੈਸਟ ਬੰਗਾਲ ਦੇ ਨੇ। ਸਭ ਤੋਂ ਵੱਡੀ ਗੱਲ ਦੇਖੋ, ਸੁਭਾਸ਼ ਚੰਦਰ ਬੋਸ ਵੀ ਬੰਗਾਲ ਤੋਂ ਸੀ, ਰਵਿੰਦਰਨਾਥ ਟੈਗੋਰ ਵੀ ਬੰਗਾਲ ਤੋਂ ਸੀ। ਯਾਰ, ਕਿੰਨਾ ਕੁਛ ਹੀ ਆ ਬੰਗਾਲ ਕੋਲ। ਇਹ ਤਾਂ ਚਲੋ ਹੁਣ ਯੋਧੇ ਤਾਂ ਜਾਂ ਅੱਡ ਅੱਡ ਚੀਜ਼ਾਂ ਸਾਰੇ ਸੂਬਿਆਂ ਕੋਲ ਹੁੰਦੀਆਂ ਨੇ, ਪਰ ਆਹ ਚੀਜ਼ ਮੈਨੂੰ ਸਭ ਤੋਂ ਡਿਫਰੈਂਟ ਲੱਗੀ ਇਹਨਾਂ ਦੀ ਵੀ ਇੰਡੀਆ ਦੇ ਵਿੱਚ ਸਭ ਤੋਂ ਪਹਿਲੀ ਗ੍ਰੈਜੂਏਸ਼ਨ ਕਰਨ ਵਾਲੀ ਕੁੜੀ ਬੰਗਾਲ ਨੂੰ ਬਿਲੋਂਗ ਕਰਦੀ ਸੀ ਯਾਰ। ਇੰਡੀਆ 'ਚ ਸਭ ਤੋਂ ਪਹਿਲਾਂ ਨੋਬਲ ਪ੍ਰਾਈਜ਼ ਵੀ ਬੰਗਾਲ ਦੇ ਬੰਦੇ ਨੂੰ ਮਿਲਿਆ। ਮਤਲਬ ਬੰਦੇ ਇਹ ਇੰਟੈਲੀਜੈਂਟ ਨੇ, ਪੜ੍ਹੇ ਲਿਖੇ ਬੰਦੇ ਨੇ ਇਹ। ਇਹ ਕੁਛ ਕੁ ਗੱਲਾਂ, ਕੁਛ ਕੁ ਫੈਕਟ ਮੈਂ ਤੁਹਾਨੂੰ ਬੰਗਾਲ ਬਾਰੇ ਦੱਸੇ ਨੇ। ਜੇ ਤੁਹਾਨੂੰ ਪਹਿਲਾਂ ਪਤਾ ਸੀ ਇਹਨਾਂ ਦੇ ਵਿੱਚੋਂ ਕੁਛ ਵੀ ਤਾਂ ਜ਼ਰੂਰ ਦੱਸਿਓ। ਬਾਕੀ ਜੇ ਤੁਹਾਨੂੰ ਮੇਰੀ ਇਨਫੋਰਮੇਸ਼ਨ ਵਧੀਆ ਲੱਗੀ ਤਾਂ ਮੈਨੂੰ ਲਾਈਕ, ਕਮੈਂਟ ਭਾਈ ਕਰਦੇ ਰਿਹਾ ਕਰੋ। ਇਧਰਲੇ ਪਾਸੇ ਸਾਰੀ ਆ ਗਈ ਚਾਹ ਪੱਤੀ। ਵੈਸੇ ਆਪਾਂ ਦਾਰਜਲਿੰਗ ਵੀ ਜਾ ਸਕਦੇ ਸੀ, ਪਰ ਇਸ ਵਾਰ ਆਪਾਂ ਦਾਰਜਲਿੰਗ ਨਹੀਂ ਜਾ ਰਹੇ। ਦਾਰਜਲਿੰਗ ਵਾਸਤੇ ਮੈਨੂੰ ਵਧੀਆ ਕੱਪੜੇ ਹੋਰ ਚਾਹੀਦੇ ਹੋਣਗੇ ਠੰਡ ਠੁੰਡ ਵਾਲੇ, ਉਹ ਠੰਡ ਵਾਲਾ ਸਮਾਨ ਮੇਰੇ ਕੋਲ ਹੈ ਨਹੀਂ। ਇਸ ਵਾਰ ਆਪਣਾ ਮੇਨ ਮੁੱਦਾ ਸਾਊਥ ਵਾਲੇ ਪਾਸੇ ਜਾਣ ਦਾ, ਗਰਮੀ ਤੋਂ ਪਹਿਲਾਂ ਪਹਿਲਾਂ ਆਪਾਂ ਸਾਊਥ ਘੁੰਮਣਾ, ਤਾਂ ਕਰਕੇ ਫਿਰ ਆਪਾਂ ਇਹ ਵਾਲਾ ਏਰੀਆ ਛੱਡਤਾ ਦਾਰਜਲਿੰਗ ਵਾਲਾ। ਦਾਰਜਲਿੰਗ ਕਦੇ ਫੇਰ ਆਵਾਂਗੇ ਜਦੋਂ ਠੰਡ ਥੋੜ੍ਹੀ ਜਿਹੀ ਘੱਟ ਹੋਈ। ਉੱਥੇ ਠੁਰ ਠੁਰ ਜੇ ਕਰਨ 'ਚ ਵੀ ਬਾਹਲਾ ਸਵਾਦ ਨਹੀਂ ਆਉਂਦਾ, ਵਧੀਆ ਧੁੱਪ ਜਿਹੀ ਲੱਗਦੀ ਹੋਵੇ। ਅਕਤੂਬਰ ਹੋ ਗਿਆ, ਸਤੰਬਰ ਹੋ ਗਿਆ, ਇਹ ਟਾਈਮ ਇਹਨਾਂ ਹਿੱਲ ਸਟੇਸ਼ਨਾਂ ਵਿੱਚ ਘੁੰਮਣ ਵਾਸਤੇ ਵਧੀਆ ਹੁੰਦਾ। ਕਿਸ਼ਨਗੰਜ ਜਾਂਦੇ ਜਾਂਦੇ ਰਾਹ ਦੇ ਵਿੱਚ ਮੈਂ ਇੱਕ ਵਾਰੀ ਫੇਰ ਖੜ੍ਹ ਗਿਆ। ਮੈਂ ਕਿਹਾ ਤੁਹਾਨੂੰ ਆਪਾਂ ਚਾਹ ਦੇ ਬਾਗ ਦਿਖਾ ਦਈਏ, ਕਿਉਂਕਿ ਜਿਵੇਂ ਜਿਵੇਂ ਆਪਾਂ ਕਲਕੱਤੇ ਵਾਲੇ ਪਾਸੇ ਨੂੰ ਜਾਈ ਜਾਵਾਂਗੇ ਨਾ, ਆਪਾਂ ਨੂੰ ਚਾਹ ਦੇਖਣ ਨੂੰ ਨਹੀਂ ਮਿਲਣੀ ਉੱਥੇ। ਚਾਹ ਬਸ ਇੱਥੇ ਇੱਥੇ ਹੀ ਆ। ਤੇ ਆਹ ਦੇਖੋ, ਅਸਲ ਦੇ ਵਿੱਚ ਜਿਵੇਂ ਆਹ ਖਾਲੀ ਪਏ ਨੇ ਨਾ ਇਹਦੇ ਟੂਸੇ ਜੇ, ਇੱਥੋਂ ਪੱਤੇ ਤੋੜ ਲਏ ਸਾਰੇ, ਇੱਥੇ ਫਿਰ ਨਵੇਂ ਪੱਤੇ ਲੱਗਣਗੇ। ਇਹਨਾਂ ਪੱਤਿਆਂ ਨੂੰ ਤੋੜ ਕੇ ਫਿਰ ਸੁਕਾ ਲੈਂਦੇ ਨੇ। ਸੁਕਾਉਣ ਤੋਂ ਬਾਅਦ ਫਿਰ ਮਸ਼ੀਨਾਂ ਕੋਲ ਜਾਂਦੇ ਨੇ ਇਹ, ਇਹਨਾਂ ਨੂੰ ਚੂਰਾ ਕਰਦੇ ਨੇ। ਚੂਰਾ ਕਰਨ ਤੋਂ ਬਾਅਦ ਫੇਰ ਸੁਕਾਉਂਦੇ ਨੇ, ਫਿਰ ਮਸ਼ੀਨਾਂ ਨਾਲ ਸੁਕਾਉਂਦੇ ਨੇ। ਇਹੋ ਜਿਹਾ ਕੁਛ ਚਾਹ ਉਹ ਤਰੀਕੇ ਨਾਲ ਬਣਦੀ ਆ। ਪਹਿਲਾਂ ਆਪਾਂ ਇਹਦੇ ਬਾਰੇ ਬਹੁਤ ਵੀਡੀਓ ਬਣਾਈਆਂ ਨੇ, ਕਿਉਂਕਿ ਜਦੋਂ ਆਪਾਂ ਅਸਾਮ 'ਚ ਘੁੰਮਦੇ ਹਾਂ ਤਾਂ ਆਲੇ ਦੁਆਲੇ ਚਾਹ ਹੀ ਚਾਹ ਹੁੰਦੀ ਆ। ਤੇ ਜਿਨ੍ਹਾਂ ਕੋਲ ਇੱਥੇ ਚਾਹ ਦੇ ਬਾਗ ਨੇ, ਉਹ ਪੂਰੇ ਤਕੜੇ ਬੰਦੇ ਨੇ। ਚਾਹ ਦੇ ਪੱਤੇ ਤੋੜ ਕੇ ਬਸ ਉਹਨੂੰ ਸੁਕਾਉਣ ਦਾ ਕੰਮ ਆ। ਸੁਕਾਉਣ ਤੋਂ ਬਾਅਦ ਫਿਰ ਮਸ਼ੀਨਾਂ ਦੇ ਵਿੱਚ ਉਹਨੂੰ ਡੀਹਾਈਡਰੇਟ ਕਰਦੇ ਨੇ, ਚੰਗੀ ਤਰ੍ਹਾਂ ਸੁਕਾਉਂਦੇ ਨੇ, ਤਾਂ ਉੱਥੋਂ ਚਾਹ ਪੱਤੀ ਬਣਦੀ ਆ। ਬਾਕੀ ਐਂ ਹੁੰਦਾ ਵੀ ਆਹ ਟੂਸੇ ਤੋਂ ਪੱਤਾ ਤੋੜ ਲਿਆ, ਇੱਥੇ ਨਵਾਂ ਪੱਤਾ ਆ ਜਾਊਗਾ, ਠੀਕ ਆ। ਫਿਰ ਦੁਬਾਰੇ ਫੇਰ ਇੱਥੇ ਤੋੜ ਲੈਣਗੇ, ਇੱਥੇ ਫੇਰ ਨਵਾਂ ਪੱਤਾ ਆ ਜਾਊਗਾ। ਐਂ ਕਰਕੇ ਇਹ ਇੱਕ ਵਾਰੀ ਜਦੋਂ ਲੱਗ ਗਿਆ ਬੂਟਾ, ਕਹਿੰਦੇ ਇਹ ਪੰਜ ਛੇ ਵਾਰੀ ਚਾਹ ਦੇ ਦਿੰਦਾ।
ਠੀਕ ਆ, ਇਹ ਜਾਂਦੀ ਵਾਰ ਦਾ ਝਾਕਾ ਚਾਹ ਦਾ। ਓਏ ਹੋਏ ਹੋਏ ਹੋਏ, ਬਾਹਲਾ ਭਜਾਉਂਦੇ ਨੇ ਬੱਸਾਂ ਆਈਆਂ ਨੂੰ। ਲਖਨਊ ਹੈਗਾ ਜੀ 955 ਕਿਲੋਮੀਟਰ, ਕੋਲਕਾਤਾ 527। ਕੋਲਕਾਤਾ ਆਪਾਂ ਪਹੁੰਚ ਜਾਵਾਂਗੇ 4 ਕੁ ਦਿਨਾਂ ਤੱਕ, ਮੇ ਬੀ ਹੋ ਸਕਿਆ ਤਾਂ ਜ਼ਿਆਦਾ ਵੀ ਲੱਗ ਸਕਦੇ ਨੇ, ਪਰ ਕਿਉਂਕਿ ਇੱਕ ਦੋ ਬੰਦਿਆਂ ਨੂੰ ਆਪਾਂ ਰਾਹ ਦੇ ਵਿੱਚ ਮਿਲਣਾ। ਜਦੋਂ ਆਪਾਂ ਨਾਰਥ ਈਸਟ ਦੇ ਵਿੱਚ ਐਂਟਰ ਕਰਦੇ ਆ ਨਾ, ਤਾਂ ਨਾਰਥ ਈਸਟ ਵਾਲਾ ਪਾਸਾ ਇੱਧਰਲੇ ਪਾਸੇ, ਵਿਚਾਲੇ ਇੰਡੀਆ ਦਾ ਮੈਪ ਦੇਖਦੇ ਆ ਜਦੋਂ ਆਪਾਂ ਇੰਟਰਨੈਟ ਤੇ, ਤਾਂ ਵਿਚਾਲੇ ਇੰਨਾ ਕੁ ਰਾਹ ਦਿਖਦਾ, ਬਾਕੀ ਇੰਡੀਆ ਇੱਧਰਲੇ ਪਾਸੇ ਆ ਜਾਂਦਾ। ਜਿਹੜਾ ਉਹ ਇੰਨਾ ਕੁ ਰਾਹ ਦਿਖਦਾ ਨਾ, ਉਹਨੂੰ ਚਿਕਨ ਨੈਕ ਕਿਹਾ ਜਾਂਦਾ। ਮਤਲਬ ਮੈਪ ਜਦੋਂ ਦੇਖਾਂਗੇ ਤਾਂ ਐਂ ਲੱਗਦਾ ਕਿਸੇ ਮੁਰਗੀ ਦੀ ਸ਼ੇਪ ਦੇ ਵਿੱਚ ਮੈਪ ਬਣਿਆ ਹੋਇਆ ਤੇ ਉਹ ਮੁਰਗੀ ਦੀ ਗਰਦਨ ਵਰਗਾ ਲੱਗਦਾ ਉਹ ਇੰਨਾ ਕੁ ਰਾਹ। ਤੇ ਉਹ ਨਾ ਰਾਹ 22 ਕਿਲੋਮੀਟਰ ਚੌੜਾ, ਇੰਟਰਨੈਟ ਤੇ ਮੈਪ ਤੇ ਗੱਲ ਕਰਦਾ ਮੈਂ, ਦੇਖਣ ਨੂੰ ਇੰਨਾ ਕੁ ਲੱਗਦਾ ਉਹ 22 ਕਿਲੋਮੀਟਰ ਚੌੜਾ, ਪਰ 22 ਕਿਲੋਮੀਟਰ ਵੀ ਕੋਈ ਜ਼ਿਆਦਾ ਵੱਡੀ ਗੱਲ ਨਹੀਂ ਹੈ। ਉਹ ਵਾਲਾ ਏਰੀਆ ਬਹੁਤ ਸੈਂਸਿਟਿਵ ਜ਼ੋਨ ਆ, ਤੇ ਕਿਉਂਕਿ ਉਹਦੇ ਇੱਕ ਪਾਸੇ ਨੇਪਾਲ ਲੱਗਦਾ, ਇੱਕ ਪਾਸੇ ਭੂਟਾਨ ਲੱਗਦਾ, ਇੱਕ ਪਾਸੇ ਬੰਗਲਾਦੇਸ਼ ਲੱਗਦਾ। ਮੰਨ ਲਓ ਫੋਰ ਐਗਜ਼ਾਮਪਲ, ਮੰਨ ਲਓ ਕਦੇ ਚਾਈਨਾ ਨਾਲ ਲੜਾਈ ਹੋ ਗਈ ਜਾਂ ਕਿਸੇ ਹੋਰ ਦੇਸ਼ ਨਾਲ ਲੜਾਈ ਹੋ ਗਈ, ਜਿਹੜਾ 22 ਕਿਲੋਮੀਟਰ ਵਾਲਾ ਏਰੀਆ ਨਾ, ਜੇ ਉਹ ਦੇਸ਼ ਬਿਨਾਂ ਦੱਸੇ ਹਮਲਾ ਕਰਦਾ ਤਾਂ ਅੱਧੇ ਘੰਟੇ ਦੇ ਵਿੱਚ ਵਿੱਚ ਉਹਦੀ ਕਨੈਕਟੀਵਿਟੀ ਨਾਰਥ ਈਸਟ ਦੀ ਇੰਡੀਆ ਦੇ ਨਾਲੋਂ ਤੋੜ ਸਕਦਾ ਅੱਧੇ ਘੰਟੇ ਦੇ ਵਿੱਚ ਵਿੱਚ। ਉਹ ਉਹਨੇ 22 ਕਿਲੋਮੀਟਰ ਏਰੀਏ ਨੂੰ ਖਰਾਬ ਕਰਨ ਵਾਸਤੇ, ਉਹਦੀ ਕਨੈਕਟੀਵਿਟੀ ਤੋੜਨ ਵਾਸਤੇ ਸਾਰਾ ਅੱਧਾ ਘੰਟਾ ਲੱਗਣਾ। ਨਾਰਥ ਈਸਟ ਅਲੱਗ ਹੋ ਜਾਊਗਾ ਤੇ ਬਾਕੀ ਇੰਡੀਆ ਅਲੱਗ ਹੋ ਜਾਊਗਾ। ਤਾਂ ਕਰਕੇ ਉਸ ਚਿਕਨ ਨੈਕ ਨੂੰ ਸੈਂਸਿਟਿਵ ਜ਼ੋਨ ਮੰਨਿਆ ਜਾਂਦਾ। ਕਿਸ਼ਨਗੰਜ ਨੂੰ ਜਾ ਰਹੇ ਮੇਨ ਹਾਈਵੇ ਦੇ ਉੱਤੇ ਆ ਇੱਕ ਢਾਬਾ ਬਣਿਆ ਹੋਇਆ ਸੀ। ਮੇਨ ਹਾਈਵੇ ਦੇ ਉੱਤੇ ਬਹੁਤ ਢਾਬੇ ਸੀ ਯਾਰ, ਮਣਾ ਮੂੰਹੀ ਟਰੱਕ ਖੜ੍ਹੇ ਸੀ। ਫਿਰ ਮੈਂ ਨਾ ਇੱਕ ਉਹੋ ਜਿਹੀ ਥਾਂ ਲੱਭੀ ਵੀ ਜਿੱਥੇ ਟਰੱਕ ਜੇ ਘੱਟ ਹੋਣ, ਰਾਤ ਨੂੰ ਨਾ ਫਿਰ ਆਵਾਜਾਈ ਲੱਗੀ ਰਹਿੰਦੀ ਹੈ, ਫਿਰ ਸੌਣ ਲੱਗੇ ਡਿਸਟਰਬ ਹੁੰਦਾ ਬੰਦਾ। ਇਹ ਸਿੱਧੀ ਰੋਡ ਬਿਹਾਰ ਨੂੰ ਜਾ ਰਹੀ ਹੈ। ਕਿਸ਼ਨਗੰਜ ਜਿਹੜਾ ਹੈਗਾ ਬਿਹਾਰ 'ਚ ਪੈਂਦਾ। ਆਪਾਂ ਬਿਹਾਰ ਐਂਟਰ ਕਰਕੇ ਇੱਕ ਵਾਰੀ ਦੁਬਾਰੇ ਫੇਰ West Bengal ਦੇ ਵਿੱਚ ਐਂਟਰ ਕਰ ਜਾਂਗੇ। ਇਸ ਢਾਬੇ ਦੇ ਵਿੱਚ ਆਪਾਂ ਟੈਂਟ ਲਾਵਾਂਗੇ, ਇੱਥੇ ਹੀ ਪ੍ਰਸ਼ਾਦਾ ਪਾਣੀ ਛਕਾਂਗੇ। ਮੋਟਰਸਾਈਕਲ ਆਪਣਾ ਇੱਥੇ ਖੜ੍ਹਾ ਤੇ ਆਹ ਥਾਂ ਦੇ ਉੱਤੇ ਆਪਾਂ ਟੈਂਟ ਲਾ ਲੈਣਾ। ਸਾਹਮਣੇ ਪਲੱਗ ਵੀ ਆ, ਆਪਦਾ ਪਾਵਰ ਪੂਵਰ ਬੈਂਕ ਆਪਾਂ ਉੱਥੇ ਚਾਰਜ ਕਰ ਲਾਂਗੇ, ਠੀਕ ਆ। ਤੇ ਆਹ ਬੰਦੇ ਨੇ ਢਾਬੇ ਵਾਲੇ, ਇਹ ਬਾਈ ਨੇ ਮੈਨੂੰ ਦੂਰੋਂ ਬੈਟਰੀ ਮਾਰਤੀ ਸੀ, ਦੇਖ ਕੇ ਕਹਿੰਦਾ ਇੱਧਰ ਆ ਜਾਓ। आपका नाम क्या है?
मेरा नाम ऐनुल हक।
हैं?
ऐनुल हक।
कहाँ से हो आप?
एक पास में गाँव है।
अच्छा, ठीक है, बंगाल से ही हो मतलब?
जी, बंगाल से। मतलब ये गाँव में लगा उसका जो जैसे चोरी चमारी का डर नहीं रहेगा।
ਠੀਕ ਆ, ਹਾਂ, ਬਾਈ ਗਾਈਡ ਆ ਇੱਥੇ। ਬਾਈ ਕਹਿੰਦਾ ਵੀ ਰਾਤ ਨੂੰ ਮੈਂ ਗਾਈਡ ਹੋਊਂਗਾ ਤੇ ਚੋਰੀ ਚਕਾਰੀ ਦਾ ਕੋਈ ਡਰ ਨਹੀਂ ਹੈਗਾ। ਠੀਕ ਹੈ, ठीक है जी, वहाँ पे लगा लेंगे ना टेंट वहाँ पे।
ठीक है, खाना खाने के बाद लगाएंगे, है ना? ओके जी। तो बंगाली में अगर किसी को बोलना कि कैसे हो, तो उसको क्या बोलते हैं?
ভালো আছেন।
ভালো আছেন, भी अच्छे हो।
अच्छा।
अगला क्या बोलेगा, दूसरा बंदा क्या बोलेगा? भी हाँ, ভালো আছেন।
ভালো আছেন।
ठीक है, ভালো का मतलब अच्छा।
अच्छा।
ठीक है जी। ये भाई, वो बंगाली लैंग्वेज थोड़ी सी मुश्किल है ये, है ना? जब बंदे आपस में, बंगाली बंदे बात करते हैं तो कुछ नहीं समझ आता, है ना? पंजाबी समझ आ जाती है, हम पंजाबी में अगर बोलते हैं तो। कैसे?
हिंदी आ जाएगा।
हिंदी आ जाएगा।
पंजाबी उतना नहीं।
अच्छा, ठीक है। ভালো আছেন। ਠੀਕ ਹੈ ਜੀ। ভালো আছেন ਦਾ ਮਤਲਬ ਆ ਭਾਈ ਠੀਕ ਠਾਕ ਹੋ, ਤੇ ਅਗਲਾ ਵੀ ਕਹਿ ਦੂਗਾ ਵੀ ਹਾਂ, ভালো আছেন। ठीक है, क्या नाम है आपका?
कदम लाल।
ਕਦਮ ਲਾਲ। ਠੀਕ ਹੈ ਕਦਮ ਲਾਲ ਜੀ, ਕਦਮ ਕਦਮ बढ़ाते ਚਲੋ। ਬਾਕੀ ਬਿਹਾਰ ਦੇ ਵਿੱਚ ਐਂਟਰ ਕਰਨ ਦਾ ਸੀਨ ਇਹ ਬਣ ਗਿਆ ਵੀ ਜਿਹੜਾ ਆਪਾਂ ਕਲਕੱਤੇ ਵਾਲੇ ਪਾਸੇ ਨੂੰ ਜਾ ਰਹੇ ਹਾਂ ਨਾ, ਉਹ ਥੋੜ੍ਹਾ ਜਿਹਾ ਇੱਕ ਤਰ੍ਹਾਂ ਦਾ ਮੈਪ ਦੇ ਵਿੱਚ ਪਤਾ ਲੱਗਦਾ ਵੀ ਪਤਲਾ ਜਿਹਾ ਰਾਹ ਇੱਕ ਜਾਂਦਾ ਬੰਗਾਲ ਵਾਲਾ, ਪਤਲਾ ਜਿਹਾ ਰਾਹ ਜਾਂਦਾ, ਥੱਲੇ ਜਾ ਕੇ ਫਿਰ ਇਹ ਬੰਗਾਲ ਵਾਲਾ ਏਰੀਆ ਚੌੜਾ ਜਿਹਾ ਹੋ ਜਾਂਦਾ, ਤੇ ਇਹ ਪਤਲਾ ਜਿਹਾ ਰਾਹ ਅੱਧਾ ਬਿਹਾਰ ਦੇ ਨਾਲ ਵੀ ਲੱਗ ਜਾਂਦਾ। ਇੱਕ ਰਸਤਾ ਅੰਦਰ ਦੀ ਜਾਂਦਾ ਸੀ, ਉਹ ਬੰਗਲਾਦੇਸ਼ ਬਾਰਡਰ ਦੇ ਨਾਲ ਨਾਲ ਜਾਂਦਾ ਸੀ। ਮੈਨੂੰ ਟਰੱਕ ਵਾਲੇ ਬਾਈ ਮਿਲੇ, ਉਹ ਕਹਿੰਦੇ ਵੀ ਉੱਧਰਲਾ ਰਾਹ ਸੇਫ ਨਹੀਂ ਹੈਗਾ ਜ਼ਿਆਦੇ, ਵੀ ਤੂੰ ਮੇਨ ਰੋਡ ਤੇ ਜਾ। ਮੇਨ ਰੋਡ ਤੇ ਫਿਰ ਢਾਬੇ ਬਹੁਤ ਸੀ, ਫਿਰ ਮੇਰਾ ਜੀਅ ਨਹੀਂ ਕੀਤਾ ਗਾਹਾਂ ਜਾਣ ਦਾ। ਮੈਂ ਕਿਹਾ 7 ਵੱਜਣ ਵਾਲੇ ਨੇ, ਇੱਥੇ ਕਿਤੇ ਢਾਬਾ ਦੇਖਦੇ ਆ। ਤੇ ਢਾਬਾ ਇਹ ਮੈਨੂੰ ਬਾਈ ਨੇ ਦੇਖ ਕੇ ਬੈਟਰੀ ਜਿਹੀ ਮਾਰਤੀ। ਮੈਂ ਆ ਕੇ ਕਿਹਾ, ਮੈਂ ਕਿਹਾ ਪਹਿਲਾਂ ਰੁਕਣ ਦਾ ਦੱਸੋ ਵੀ ਰੁਕਣ ਦਾ ਹੀਲਾ ਵਸੀਲਾ ਹੈਗਾ ਇੱਥੇ? ਉਹ ਕਹਿੰਦਾ ਵੀ ਕੋਈ ਨਾ, ਤੁਸੀਂ ਆਪਦਾ ਟੈਂਟ ਲਾ ਲਿਓ ਇੱਥੇ। ਮੈਂ ਕਿਹਾ ਚੱਲ ਠੀਕ ਆ, ਫਿਰ ਇੱਥੇ ਹੀ ਪ੍ਰਸ਼ਾਦਾ ਪਾਣੀ ਛਕਾਂਗੇ, ਤੜਕੇ ਵੀ ਇੱਥੇ ਹੀ ਛਕ ਲਾਂਗੇ, ਆਰਾਮ ਨਾਲ ਉੱਠ ਕੇ ਚੱਲਾਂਗੇ ਆਪਾਂ। 8 ਵਜੇ ਦਾ ਟਾਈਮ ਹੋ ਗਿਆ ਤੇ ਪ੍ਰਸ਼ਾਦਾ ਪਾਣੀ ਆਪਣਾ ਆ ਗਿਆ। ये किस चीज़ की सब्जी है? ये क्या सब्जी है?
आलू और मटर।
ਆਲੂ ਮਟਰ ਹੈ, ਠੀਕ ਹੈ। ਉਹ ਚਟਨੀ, ਇੱਧਰ ਪੀਲੀ ਦਾਲ ਤੜਕਾ, ਦਾਲ ਹੀ ਖਾਂਦਾ ਹੁੰਦਾ ਮੈਂ ਨਾਰਮਲ। ਇੱਧਰਲੇ ਪਾਸੇ ਰੋਟੀਆਂ ਠੀਕ ਨੇ ਸਵੇਰ ਨਾਲੋਂ। ਤੇ ਹੁਣ ਉੱਧਰਲੇ ਪਾਸੇ ਫਿਲਮਾਂ ਚੱਲੀ ਜਾਂਦੀਆਂ ਨੇ। ਲੋ ਜੀ, ਪ੍ਰਸ਼ਾਦਾ ਪਾਣੀ ਛਕ ਲਿਆ ਤੇ ਟੈਂਟ ਆਪਦਾ ਲਾ ਲਿਆ ਸੀ। ਦੁਨੀਆ ਕਹਿੰਦੀ ਆ ਵੀ ਘਰ ਬਣਾਉਣ ਤੇ ਬੰਦੇ ਦੀ ਸਾਰੀ ਉਮਰ ਲੰਘ ਜਾਂਦੀ ਆ, ਇੱਥੇ 5 ਮਿੰਟਾਂ 'ਚ ਬਣ ਗਿਆ ਆਪਣਾ ਘਰ। ਹੁਣ ਇੱਥੇ ਸੌਵਾਂਗੇ, ਤੜਕੇ ਉੱਠ ਕੇ ਪ੍ਰਸ਼ਾਦਾ ਪਾਣੀ ਇੱਥੇ ਹੀ ਛਕ ਕੇ ਫਿਰ ਆਪਾਂ ਮਾਲਦਾ ਵਾਲੇ ਪਾਸੇ ਨੂੰ ਜਾਵਾਂਗੇ। ਤੇ ਮਾਲਦਾ ਦੇ ਵਿੱਚ ਬਹੁਤ ਸੋਹਣੀ ਚੀਜ਼ ਤੁਹਾਨੂੰ ਦਿਖਾਉਣ ਵਾਲੀ ਆ, ਉਹ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਅਪਡੇਟ ਦਵਾਂਗੇ। इस जगह का नाम क्या है? पांजीबाड़ा। पांजीबाड़ा। किशनगंज यहाँ से कितना दूर है? 12 ਕਿਲੋਮੀਟਰ। ਬਸ ਫਿਰ ਕਿਸ਼ਨਗੰਜ ਤੋਂ 10-12 ਕਿਲੋਮੀਟਰ ਆਪਾਂ ਬਾਹਰ ਬੈਠੇ ਆ। ਤੇ ਕੱਲ੍ਹ ਨੂੰ ਆਪਾਂ ਕਿਸ਼ਨਗੰਜ ਵਿੱਚ ਦੀ ਹੋ ਕੇ ਆ ਵੱਡਾ ਹਾਈਵੇ ਫੜ ਕੇ ਮਾਲਦਾ ਵਾਲੇ ਪਾਸੇ ਨੂੰ ਚੱਲਾਂਗੇ। ਤੇ ਮਾਲਦਾ ਇੱਥੋਂ ਤੁਸੀਂ ਮੰਨ ਲਓ ਵੀ 100 ਕਿਲੋਮੀਟਰ ਦੇ ਨੇੜੇ ਤੇੜੇ ਆ। ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।